ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕੀਤਿਆਂ ਦੂਰ ਜਾਂਦੀ ਹੈ, ਪਰ ਹੈ ਇਹ ਕਰਨ ਵਾਲੀ ਗੱਲ। ਅੱਜ ਇਸ ਦੇ ਵਿੱਚ, ਇਹ ਪ੍ਰੋਗਰਾਮ ਦੇ ਵਿੱਚ ਅੱਜ ਮੈਨੂੰ diljit dosanjh ਦਾ ਬੜਾ ਖਿਆਲ ਆਇਆ, ਕਿਉਂਕਿ ਦਲਜੀਤ, ਮੈਂ ਕੋਈ ਪ੍ਰਮੋਟ ਨਹੀਂ ਕਰ ਰਿਹਾ diljit dosanjh ਨੂੰ, ਪਰ ਉਹਨੂੰ ਹੁਣ ਲੋੜ ਵੀ ਨਹੀਂ ਪ੍ਰਮੋਟ ਹੋਣ ਦੀ। ਮੈਂ ਤੇ ਪੁਰਾਣੀਆਂ ਗੱਲਾਂ ਕਰਦਾ, ਜਦੋਂ ਪਹਿਲੀ ਵਾਰੀ ਆਏ ਸੀ, ਹੁਣ ਕੋਈ ਲੋੜ ਨਹੀਂ। diljit dosanjh ਬਹੁਤ ਉੱਪਰ ਚਲਾ ਗਿਆ। ਮੈਨੂੰ ਅੱਜ ਤਾਂ ਖਿਆਲ ਆਇਆ diljit dosanjh ਦਾ, ਕਿਉਂਕਿ ਉਹਨੇ ਬੜੇ ਬੜੇ ਜਿਹੜੇ ਵੱਡੇ ਜਿਹੜੇ ਰੈਕੋਰਡ ਤੋੜੇ ਨੇ, ਜਿੱਦਾਂ ਦੇ ਉਹਨੇ ਸਾਰੀ ਦੁਨੀਆ ਦੇ ਵਿੱਚ ਸ਼ੋਅ ਕੀਤੇ ਨਾ, ਬਾਹਰ ਵੀ, ਇੰਡੀਆ ਵੀ, ਹਰ ਜਗ੍ਹਾ ਬੜਾ ਇਕੱਠ ਕੀਤਾ। ਮੈਨੂੰ ਖਿਆਲ ਤਾਂ ਆਇਆ ਕਿ ਇੱਥੇ ਇੱਕ ਸਾਡੇ ਨਾ ਬਾਹਰਲੇ ਕੰਟਰੀਆਂ 'ਚ, ਖਾਸ ਕਰਕੇ ਅਮਰੀਕਾ 'ਚ ਇੱਕ ਸੁਪਰ ਬਾਲ ਹੁੰਦਾ, ਜਿਹੜਾ ਸੁਪਰ ਬਾਲ ਵੇ ਕਿ ਇਹਨੂੰ ਕਿਹਾ ਜਾਂਦਾ ਹੈ ਕਿ ਇਹ ਸਭ ਤੋਂ ਵੱਡਾ ਜਿਹੜਾ ਵਰਲਡ ਕੱਪ, ਜਿਹੜਾ ਬਿਗੇਸਟ ਹੈਗਾ ਦੁਨੀਆ ਦਾ, ਇਸ ਨੂੰ ਕਿਹਾ ਜਾਂਦਾ। ਦੋ ਦੋ ਵੱਡੇ ਕੱਪ ਨੇ, ਇੱਕ ਸੁਪਰ ਬਾਲ ਹੈ, ਇੱਕ ਵਰਲਡ ਕੱਪ ਹੈ ਸੌਕਰ ਦਾ। ਉਸ ਦੇ ਵਿੱਚ ਬਾਕੀ ਵੀ ਦੂਸਰੀਆਂ ਕਾਫੀ ਕੰਟਰੀਜ਼ ਇਨਵੋਲਵ ਹੁੰਦੀਆਂ ਨੇ। ਉਹ ਲਗ ਉਹ ਲਗਭਗ ਇੱਕ ਮਹੀਨਾ ਖੇਲਿਆ, ਇੱਕ ਮਹੀਨਾ ਉਹਦੀਆਂ ਜਿਹੜੀਆਂ ਗੇਮਸ ਚੱਲਦੀਆਂ। ਜਿਹੜਾ ਸੁਪਰ ਬਾਲ ਹੈ ਇਹ ਸੰਡੇ ਨੂੰ ਹੁੰਦਾ, ਹੁਣੇ ਅਜੇ ਹੋ ਕੇ ਹਟਿਆ ਸਾਡੇ ਨੌਂ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ, ਜਿਹੜਾ ਕਿ ਐਡਾ ਵਧੀਆ ਕੰਪੀਟੀਸ਼ਨ ਨਹੀਂ ਸੀ, ਵਨ ਸਾਈਡਡ ਗੇਮ ਹੋ ਗਈ ਸੀ। ਫਿੱਲੀ ਵਾਲੇ ਜਿਹੜੇ ਸੀ ਉਹ ਲੈ ਗਏ, ਲਗਾਤਾਰ ਦੂਸਰੀ ਟੀਮ ਦੋ ਵਾਰੀ ਲੈ ਗਈ ਸੀ। ਇਸ ਵਾਰੀ ਫਿੱਲੀ ਵਾਲਿਆਂ ਨੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਹਰਾ ਕੇ, ਕਿੰਨੀ ਵਾਰੀ ਟੱਚ ਡਾਊਨ ਹੁੰਦਾ ਹੈ ਇੱਕ ਇਹ ਗੇਮ ਨੂੰ ਜਿਹੜਾ ਸਮਝਣ ਲੱਗਿਆ ਥੋੜ੍ਹਾ ਜਿਹਾ ਟਾਈਮ ਲੱਗਦਾ, ਮੈਨੂੰ ਵੀ ਨਹੀਂ ਪੂਰੀ ਤਰ੍ਹਾਂ ਸਮਝ ਲੱਗਦੀ। ਪਹਿਲਾਂ ਇਹਨੂੰ ਮੈਂ ਬੈਟ ਬੱਲਾ ਹੀ ਸਮਝੀ ਜਾਂਦਾ ਹੁੰਦਾ ਸੀ, ਜਿੱਦਾਂ ਕ੍ਰਿਕਟ ਨਹੀਂ ਖੇਡਦੇ ਬੈਟ ਬੱਲਾ ਆਪਾਂ, ਤਾਂ ਜਿੱਦਾਂ ਆਪਾਂ ਛੋਟੇ ਹੁੰਦੇ ਥਾਪੀਆਂ ਜਿਹੀਆਂ ਮਾਰਦੇ ਹੁੰਦੇ ਸੀ, ਥਾਪੀਆਂ ਨਾਲ ਖੇਡਦੇ ਹੁੰਦੇ ਸੀ। ਵੱਟਾ ਵੀ ਕਈ ਵਾਰੀ ਉਹਦਾ ਜਿਹੜਾ ਥਾਪੀ ਦਾ ਜਿਹੜਾ ਘੁਮਾ ਕੇ ਮਾਰਦੇ ਸੀ ਵੱਟਾ ਜਿਹਾ, ਉਹ ਜਦੋਂ ਥਾਪੀ ਕੱਪੜੇ ਧੋਣ ਵਾਲੀ ਮਲਦੀ ਤੇ ਹੱਥਾਂ ਨੂੰ ਕਈ ਵਾਰੀ ਦਰਦ ਬੜੀ ਹੁੰਦੀ ਹੁੰਦੀ ਸੀ, ਕਿਉਂਕਿ ਉਹਦੀ ਗੂੰਜ ਆਉਂਦੀ ਹੁੰਦੀ ਸੀ। ਉਹ ਉਹ ਜਿਹੜੇ ਪ੍ਰੋਫੈਸ਼ਨਲ ਬੈਟਸ ਨਹੀਂ ਸੀ ਹੁੰਦੇ, ਜਿਹੜੇ ਕਿ ਅੱਜ ਕੱਲ੍ਹ ਬੜੇ ਬੜੇ ਮਹਿੰਗੇ ਬੈਟਸ ਵੀ ਬਣ ਗਏ, ਉਹ ਬਾਲ ਜਦੋਂ ਵੱਜਦਾ ਪਤਾ ਨਹੀਂ ਲੱਗਦਾ, ਛਿੱਕੇ ਚੌਕੇ ਮਾਰਨੇ ਵੀ ਸੌਖੇ ਹੋ ਗਏ। ਉਦੋਂ ਜਾਨ ਦੇ ਨਾਲ ਦੋ ਸਕੋਰ ਹੀ ਲੈ ਜਾਂਦੇ ਹੁੰਦੇ, ਉਹ ਬੜਾ ਉਹ ਵੀ ਭਾਰਾ ਹੁੰਦਾ ਸੀ ਤੇ ਭੱਜਿਆ ਨਹੀਂ ਜਾਂਦਾ। ਸੋ ਮੈਂ ਇਹਨੂੰ ਪਹਿਲਾਂ ਉਹ ਸਮਝਦਾ ਹੁੰਦਾ ਸੀ। ਜਦੋਂ ਜਦੋਂ ਉਹ ਉਹ ਮੈਂ ਦੂਸਰੀ ਗੇਮ ਦੀ ਗੱਲ ਕਰ ਰਿਹਾ, ਜਿਹੜੀ ਦੋ ਗੇਮਾਂ ਇੱਥੇ ਬੜੀਆਂ ਮਸ਼ਹੂਰ ਨੇ, ਪਰ ਇਹ ਮੈਂ ਗੱਲ ਕਰ ਰਿਹਾ ਸੁਪਰ ਬਾਲ ਦੀ। ਸੁਪਰ ਬਾਲ ਜਿਹੜਾ ਫੁੱਟਬਾਲ ਜਿਹਨੂੰ ਕਹਿੰਦੇ ਹਨ, ਜਿਹੜਾ ਹੱਥਾਂ ਦੇ ਨਾਲ ਇੱਕ ਦੂਜੇ ਵੱਲ ਸੁੱਟਦੇ ਹਨ, ਉਹ ਜਿਹੜਾ ਕਿ ਬਹੁਤ ਵੱਡੀ ਗੇਮ ਹੈ। ਉਸ ਦੀ ਜਿਹੜੀ ਤੀਹ ਸੈਕਿੰਡ ਦੀ ਐਡ ਸ਼ੁਰੂ ਹੁੰਦੀ ਸੀ ਬਤਾਲੀ ਹਜ਼ਾਰ ਯੂ ਐਸ ਏ ਡਾਲਰ ਦੀ ਹੈ। ਸੋ ਉਹਦੇ ਵਿੱਚ ਲੋਕੀ ਮਿਲੀਅਨ ਮਿਲੀਅਨ ਪੰਜ ਪੰਜ ਮਿਲੀਅਨਸ ਦੀਆਂ ਜਿਹੜੀਆਂ ਐਡਸ ਦਿੰਦੇ ਹਨ, ਜਿਹੜੀਆਂ ਕਿ ਇੱਕ ਦਿਨ ਦੇ ਵਿੱਚ ਹੀ ਇੱਕ ਬੜਾ ਵੱਡਾ ਬਜਟ ਹੁੰਦਾ ਹੈ। ਸੋ ਗੱਲ ਮੈਂ ਫਿਰ ਆਪਣੀ ਉਸੇ ਗੱਲ ਤੇ ਹੁੰਦਾ, ਮੈਂ ਇਹ ਸੋਚ ਰਿਹਾ ਸੀ ਕਿ ਗੱਲ diljit dosanjh ਜਿਸ ਤਰ੍ਹਾਂ ਏਡੇ ਏਡੇ ਵੱਡੇ ਸ਼ੋਅ ਕੀਤੇ, ਜਦੋਂ ਸੁਪਰ ਬਾਲ ਹੁੰਦਾ ਉਸ ਦੇ ਵਿੱਚ ਜਦੋਂ ਇੰਟਰਮਿਸ਼ਨ ਹੁੰਦਾ, ਜਦੋਂ ਇੰਟਰਵਲ ਹੁੰਦਾ, ਜਦੋਂ ਹਾਫ ਟਾਈਮ ਹੁੰਦਾ, ਅੱਧ ਹੁੰਦਾ ਪੰਜਾਬੀ 'ਚ। ਉਸ ਟਾਈਮ ਕੋਈ ਨਾ ਕੋਈ ਜਿਹੜਾ ਆਰਟਿਸਟ ਹੈ ਉਹ ਪਰਫੋਰਮ ਕਰਦਾ, ਉਸ ਆਰਟਿਸਟ ਤੋਂ ਬਾਅਦ ਫਿਰ ਜਿਹੜਾ ਫਾਈਨਲ ਗੇਮ ਹੁੰਦੀ ਹੈ। ਸੋ ਉਹ ਆਰਟਿਸਟ ਜਿਹੜਾ ਹੁੰਦਾ ਉਸ ਨੂੰ ਸਾਰੀ ਦੁਨੀਆ ਵੇਖਦੀ ਹੈ। ਇੱਥੋਂ ਤੱਕ ਕਿ ਜਿਹੜਾ ਸੁਪਰ ਬਾਲ ਦੇ ਵਿੱਚ ਐਂਟਰ ਜਿਹੜਾ ਉਹਨੂੰ ਦੇਖਣ ਜਾਂਦਾ, ਉਸ ਨੂੰ ਵੀ ਸਾਰੀ ਦੁਨੀਆ ਦੇਖਦੀ ਹੈ। ਸੋ ਇੱਕ ਵਾਰੀ ਕਿਤੇ ਮੈਂ ਚਾਹੁੰਦਾ ਵਾਂ ਕਿਤੇ ਉਹੋ ਜਿਹੇ ਦੇ ਵਿੱਚ ਸਾਡਾ ਕੋਈ ਇੱਦਾਂ ਦਾ ਆਰਟਿਸਟ ਹੋਵੇ ਜਿਹੜਾ ਉੱਥੇ ਸੁਪਰ ਬਾਲ ਚੱਲਦਾ ਹੋਵੇ ਤੇ ਇੰਟਰਵਲ ਦੇ ਵਿੱਚ ਇਹ ਗੱਲ ਕਹਿੰਦਾ ਹੋਵੇ, ਉਹ ਪੰਜਾਬੀ ਆ ਗਏ ਹੋਏ। ਫਿਰ ਉਹ ਗੱਲ ਦਾ ਇੱਕ ਹੋਰ ਮਜ਼ਾ। ਇਹ ਇੱਕ ਇਹ ਮੰਜ਼ਿਲ ਹੈ ਜੇ ਇਸ ਦੇ ਉੱਤੇ ਇੱਕ ਦਿਨ ਦੇ ਵਿੱਚ ਹੀ ਆਪਾਂ ਸਾਰੀ ਦੁਨੀਆ ਦੇ ਵਿੱਚ ਇੱਕ ਵਾਰੀ ਪਤਾ ਲੱਗੇਗਾ ਵੀ ਅਸੀਂ ਕੌਣ ਹਾਂ। ਇਹ ਬਹੁਤ ਇੱਕ ਉੱਦਾਂ ਮੇਰੇ ਦਿਮਾਗ 'ਚ ਗੱਲ ਹੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸਾਂਝ ਕਰ ਸਾਂਝੀ ਕਰਦੇ ਹਾਂ। ਮੈਨੂੰ ਕਿਹੜਾ ਪਤਾ, ਮੈਂ ਕਿਹੜਾ ਉੱਥੇ ਕੋਈ ਐਂਟਰ ਕਰਾ ਸਕਦਾ। ਇਹ ਜ਼ਰੂਰ ਹੈ ਜੇ ਇੱਦਾਂ ਦੀ ਮਿਲ ਜਾਵੇ, ਮੈਂ ਦਸ ਪੰਦਰਾਂ ਬੰਦੇ ਫੜ ਕੇ ਦੇ ਸਕਦਾ ਸਪਾਂਸਰ, ਜਿਹੜੇ ਕਿ ਇਸ ਦੇ ਵਿੱਚ ਲੋਕੀ ਤੇ ਪੈਸੇ ਦਿੰਦੇ ਹੀ। ਜੇ ਇੱਦਾਂ ਕੋਈ ਕਲਾਕਾਰ ਉਹਦੇ ਵਿੱਚ ਐਂਟਰ ਹੋ ਜੇ, ਅਸੀਂ ਪੈਸੇ ਦੇ ਕੇ ਵੀ ਐਂਟਰ ਕਰਾ ਦਈਏ ਆਪਣੀ ਪਹਿਚਾਣ ਲਈ, ਜਿੱਥੇ ਅਸੀਂ ਉੱਦਾਂ ਵੀ ਇੰਨੇ ਇੰਨੇ ਪੈਸੇ ਟੂਰਨਾਮੈਂਟ 'ਤੇ ਖਰਾਬ ਕਰ ਦਿੰਦੇ ਹਾਂ। ਦਸ ਕੁ ਸਪਾਂਸਰ ਮੈਂ ਦੇ ਸਕਦਾ ਲੱਖ ਲੱਖ ਦੇ, ਜੇ ਇੱਦਾਂ ਦਾ ਕੋਈ ਬੰਦਾ, ਇੱਦਾਂ ਦਾ ਕੋਈ ਸਿਸਟਮ ਹੋ ਜਾਵੇ ਸੁਪਰ ਬਾਲ ਦੇ ਵਿੱਚ, ਜੇ ਕੋਈ ਆਪਣੇ ਪੰਜਾਬੀ ਐਂਟਰੀ ਹੋ ਜਾਏ, ਜੇ ਸਾਨੂੰ ਪੰਜਾਬੀ ਦੇ ਬਾਰੇ ਗੱਲ ਕਰ ਸਕੇ ਅਤੇ ਦੱਸ ਸਕੇ ਇਸ ਤਰ੍ਹਾਂ ਉੱਥੇ ਜਾ ਕੇ, ਤੋਂ ਬਹੁਤ ਇੱਕ ਵਧੀਆ ਲੱਗੇਗਾ। ਮੇਰਾ ਇੱਕ ਵਿਚਾਰ ਸੀ ਇਹ, ਨਾ ਤੇ ਮੈਂ ਉੱਥੇ ਤੱਕ ਪਹੁੰਚ ਸਕਦਾ, ਨਾ ਮੈਂ ਉੱਥੇ ਕੁਛ ਕਰ ਸਕਦਾ। ਇਹ ਇੱਕ ਮੇਰੀ ਸੋਚ ਸੀ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੈਨੂੰ ਪਤਾ ਇਹ ਗੱਲ ਤਾਂ ਆਪਣੇ 'ਚ ਹੀ ਰਹਿ ਜਾਣੀ, ਤੁਸੀਂ ਕਿਹੜਾ ਕਿਸੇ ਨੂੰ ਦੱਸਣੀ ਹੈ, ਕਿਉਂਕਿ ਜੇ ਆਪਾਂ ਗੱਲ ਕੋਈ ਕਰ ਦਈਏ, ਗੱਲ ਕੀਤਿਆਂ ਬੜੀ ਦੂਰ ਜਾ ਸਕਦੀ ਹੈ, ਇੰਨੀ ਦੂਰ ਵੀ ਜਾ ਸਕਦੀ ਹੈ, ਸੁਪਰ ਬਾਲ ਦੀ ਟੀਮ ਦੇ ਕੋਲ ਪਹੁੰਚ ਜਾਵੇ ਵੀ ਇਹਨਾਂ ਦਾ ਅੱਜ ਕੱਲ੍ਹ ਇੱਕ ਮੁੰਡਾ ਬੜਾ ਚੜ੍ਹਾਈ ਏ ਤੇ ਉਹਨੂੰ ਆਪਾਂ ਉੱਥੇ ਲਿਆ ਕੇ ਵੀ ਕਿਉਂ ਨਾ ਪਰਫੋਰਮ ਕਰਾਈਏ, ਜਿਹੜਾ ਉੱਥੇ ਇੱਕ ਵਾਰੀ ਕਹਿ ਦੇਵੇ ਆ ਕੇ ਫਿਰ ਪੰਜਾਬੀ ਆ ਗਏ ਓਏ। ਫਿਰ ਮਿਲਦੇ ਹਾਂ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।